ਅੰਮ੍ਰਿਤਸਰ ਦੇ ਵਿੱਚ ਵਾਪਰਿਆ ਵੱਡਾ ਹਾਦਸਾ, ਦੋ ਤੇਜ਼ ਰਫ਼ਤਾਰ ਗੱਡੀਆਂ ਨੇ ਆਟੋ ਅਤੇ ਐਕਟਿਵਾ ਨੂੰ ਮਾਰੀ ਟੱਕਰ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਦੋ ਗੱਡੀਆਂ ਸਵਾਰ ਮੁੰਡੇ ਰੇਸ ਲਾਉਂਦੇ ਹੋਏ ਨਜ਼ਰ ਆ ਰਹੇ ਸੀਗੇ ਔਰ ਦੋਵੇਂ ਗੱਡੀਆਂ ਓਵਰ ਸਪੀਡ ਸੀਗੀਆਂ ਤੇ ਅਚਾਨਕ ਦੋਵੇਂ ਗੱਡੀਆਂ ਆਪਸ ਦੇ ਵਿੱਚ ਟਕਰਾ ਗਈਆਂ ਅਤੇ ਮੁੜ ਜਾ ਕੇ ਉਹ ਇੱਕ ਆਟੋ ਵਾਲੇ ਦੇ ਵਿੱਚ ਜਾ ਕੇ ਵੱਜੇ ਤੇ ਇੱਕ ਐਕਟਿਵਾ ਸਵਾਰ ਦੇ ਉੱਪਰ ਵੱਜੇ। ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਦੋਵੇਂ ਗੱਡੀਆਂ ਦੀ ਹਾਲਤ। ਹਾਦਸਾ ਇੰਨਾ ਭਿਆਨਕ ਸੀਗਾ ਕਿ ਆਟੋ ਚਾਲਕ ਨੂੰ ਮੌਕੇ ਤੋਂ ਹੀ ਜਿਹੜਾ ਹਸਪੀਟਲ ਦੇ ਵਿੱਚ ਦਾਖਲ ਕਰਵਾਉਣਾ ਪਿਆ। ਆਟੋ ਵਾਲੇ ਦੀ ਹਾਲਤ ਜਿਹੜੀ ਹੈ ਉਹ ਨਾਜ਼ੁਕ ਦੱਸੀ ਜਾ ਰਹੀ ਹੈ। ਉੱਥੇ ਹੀ ਐਕਟਿਵਾ ਦੀ ਤੁਸੀਂ ਹਾਲਤ ਵੇਖ ਸਕਦੇ ਹੋ ਕਿ ਐਕਟਿਵਾ ਦੇ ਪਰਖੱਚੇ ਉੱਡ ਗਏ ਨੇ। ਐਕਟਿਵਾ ਸਵਾਰ ਜਿਹੜੇ ਸ਼ਖਸ ਸੀਗੇ ਕਿ ਦੱਸਿਆ ਜਾ ਰਿਹਾ ਹੈਗਾ ਕਿ ਉਹਨਾਂ ਦੀਆਂ ਲੱਤਾਂ ਫ੍ਰੈਕਚਰ ਹੋ ਗਈਆਂ ਨੇ। ਵੈਲ, ਮੌਕੇ 'ਤੇ ਮੌਜੂਦ ਇੱਕ ਸ਼ਖਸ ਜਿਨ੍ਹਾਂ ਨੇ ਸਾਰਾ ਹੀ ਹਾਦਸਾ ਵੇਖ ਰਿਹਾ, ਉਹਨਾਂ ਨੇ ਦੱਸਿਆ ਕਿ ਓਵਰ ਸਪੀਡ ਸੀਗੀਆਂ ਗੱਡੀਆਂ ਔਰ ਗੱਡੀ ਵਾਲੇ ਹਾਦਸਾ ਕਰਨ ਤੋਂ ਬਾਅਦ, ਇਸ ਐਕਸੀਡੈਂਟ ਨੂੰ ਅੰਜਾਮ ਦੇਣ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਗਏ ਆਪਣੀਆਂ ਗੱਡੀਆਂ ਛੱਡ ਕੇ। ਗੱਡੀਆਂ ਦੇ ਪਰਖੱਚੇ ਉੱਡੇ ਹੋਏ ਨੇ। ਤੁਸੀਂ ਸੋਚ ਸਕਦੇ ਹੋ ਕਿ ਹਾਦਸਾ ਕਿੰਨਾ ਭਿਆਨਕ ਹੋਏਗਾ। ਆਓ ਜਾਣਦੇ ਹਾਂ ਕੀ ਇਹ ਕਹਿਣਾ ਮੌਕੇ ਤੇ ਮੌਜੂਦ ਆਮ ਜਨਤਾ ਦਾ।
ਨਾ ਤੁਹਾਡਾ?
ਮੇਰਾ ਸੰਦੀਪ ਕੁਮਾਰ ਜੀ।
ਕੀ ਗੱਲ ਕੀ ਹੋਈ ਹੈ?
ਇਹ ਜਿਹੜਾ ਆਟੋ ਵਾਲਾ ਆ ਰਿਹਾ ਸੀ, ਪਿੱਛੋਂ ਗੱਡੀ ਨੇ ਟੱਕਰ ਮਾਰੀ ਆ। ਉਹ ਰੇਸ ਲਾਉਂਦੇ ਸੀ ਦੋ ਗੱਡੀਆਂ ਵਾਲੇ।
ਹੂੰ।
ਉਹ ਜਿਹੜੀ ਗੱਡੀ ਨੇ ਟੱਕਰ ਮਾਰੀ ਆ ਤੇ ਗੱਡੀ ਪਲਟ ਗਈ ਆ। ਇਹਨਾਂ ਦੀ ਗੱਡੀ ਪਲਟਣ ਤੋਂ ਬਾਅਦ ਗੱਡੀ ਵਾਲੇ ਨੇ ਐਕਟਿਵਾ ਵਾਲੇ ਨੂੰ ਟੱਕਰ ਮਾਰੀ ਆ। ਉਹ ਉਹਨਾਂ ਦੇ ਸੁਣਨ ਚਾਹੁੰਦੇ ਵੀ ਉਹਨਾਂ ਦੀ ਦੋਨੋਂ ਲੱਤਾਂ ਟੁੱਟ ਗਈਆਂ ਐਕਟਿਵਾ ਵਾਲੇ ਦੀਆਂ।
ਕਿਸੇ ਦੀ ਜਾਨ ਤੇ ਨਹੀਂ ਗਈ?
ਹਾਂ, ਆਹ ਜਿਹੜਾ ਟੈਂਪੂ ਵਾਲਾ ਸੀ, ਅਸੀਂ ਇਹਨੂੰ ਅਰੋੜਾ ਹਸਪੀਟਲ ਐਡਮਿਟ ਕਰਵਾਇਆ।
ਕਿੰਨੇ ਲੋਕ ਜ਼ਖਮੀ ਹੋਏ ਇਸ ਵੇਲੇ?
ਇੱਕ ਆਟੋ ਵਾਲਾ ਹੈਗਾ ਜੇ, ਐਕਟਿਵਾ ਵਾਲਾ ਦਾ ਸਾਨੂੰ ਪਤਾ ਨਹੀਂ ਉਹ ਦੋ ਜਾਣੇ ਸੀ ਕੀ ਆ। ਸੁਣਨ ਚ ਆ ਰਿਹਾ ਕਿ ਇੱਕ ਜਾਣੇ ਦੇ ਵਿੱਚੋਂ ਲੈਗ ਫ੍ਰੈਕਚਰ ਹੋ ਗਿਆ ਜੀ।
ਤੇ ਗੱਡੀ ਵਾਲੇ ਜਿਹੜੇ ਨੇ?
ਗੱਡੀ ਵਾਲੇ ਗੱਡੀ ਛੱਡ ਕੇ ਭੱਜ ਗਏ ਜੀ ਆਪਣੀ ਮੌਕੇ ਤੇ।
ਠੀਕ ਹੈ। ਕਿਸੇ ਦਾ ਜਾਨੀ ਦਾ ਨੁਕਸਾਨ ਤਾਂ ਨਹੀਂ ਹੋਇਆ? ਜਾਨ ਤਾਂ ਨਹੀਂ ਗਈ?
ਜਾਨੀ ਤੇ ਹੁਣ ਵੇਖੋ ਜੀ ਕਿੰਨੀਆਂ ਕੁ ਸੱਟਾਂ ਲੱਗੀਆਂ, ਐਮਰਜੈਂਸੀ 'ਚ ਹੈਗਾ ਜੀ ਆਟੋ ਵਾਲਾ, ਵਿਜੇ ਕੁਮਾਰ ਉਹਦਾ ਨਾਮ ਜੇ।
ਹੂੰ।
ਸਟੂਡੈਂਟ ਹੈਗਾ ਸੀ ਉਹ ਮੁੰਡਾ, ਸਟੂਡੈਂਟ ਸੀ।
ਹੂੰ।
ਤੇ ਸਾਨੂੰ ਨਹੀਂ ਪਤਾ ਹੁਣ ਉਹ ਡਾਕਟਰ ਸਾਹਿਬ ਵੀ ਦੱਸ ਸਕਦੇ ਆ ਕਿ ਅਗਲੇ ਦੀ ਪੋਜੀਸ਼ਨ ਕ੍ਰਿਟੀਕਲ ਆ ਕਿ ਕੀ ਆ।
ਠੀਕ ਹੈ,
ਅਸੀਂ ਤੇ ਇੱਕ ਇੱਥੋਂ ਜਾਂਦੇ ਪਏ ਸੀ ਤੇ ਅਸੀਂ ਉਹਨਾਂ ਨੂੰ ਐਡਮਿਟ ਕਰਵਾਤਾ।
ਠੀਕ ਹੈ, ਠੀਕ ਹੈ।